ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਦਿਨ ਬਾਅਦ ਦਿਨ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹਦੇ ਜਾ ਰਹੇ ਨੇ। ਬਹੁਤ ਜ਼ਿਆਦਾ ਸਬਜ਼ੀਆਂ ਦੇ ਵਿੱਚ ਜਿਹੜਾ ਆ ਅ, ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਗਿਆ, ਜਿੱਥੇ ਕਿ ਗੰਢੇ ਤੇ ਆਲੂ ਕੁਝ ਦਿਨ ਪਹਿਲਾਂ ਸਸਤੇ ਨਜ਼ਰ ਆਉਂਦੇ ਸੀ, ਉਹੀ ਗੰਢੇ ਆਲੂ ਜਿਹੜੇ ਨੇ ਹੁਣ ਅਸਮਾਨ ਨੂੰ ਛੂੰਹਦੇ ਹੋਏ ਨਜ਼ਰ ਆ ਰਹੇ ਨੇ। ਜਦੋਂ ਇੱਥੇ ਗਾਹਕਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਬਹੁਤ ਸਾਰੇ ਗਾਹਕਾਂ ਨੇ ਆਫਲਾਈਨ ਵੀ ਦੱਸਿਆ ਕਿ ਸਬਜ਼ੀ ਨੂੰ ਹੁਣ ਤਾਂ ਹੱਥ ਨਹੀਂ ਲੱਗਦਾ ਪਿਆ ਤੇ ਸਬਜ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਜਾ ਰਹੀ ਹੈ। ਜਿੱਥੇ ਕਿ ਕਿਲੋ ਕਿਲੋ, ਦੋ ਦੋ ਕਿਲੋ ਸਬਜ਼ੀ ਲੈ ਕੇ ਘਰ ਦੇ ਵਿੱਚ ਲੈ ਕੇ ਜਾਈ ਜਾਂਦੀ ਸੀ, ਉੱਥੇ ਹੁਣ ਪਾਈਆ ਪਾਈਆ ਸਬਜ਼ੀਆਂ ਦੇ ਨਾਲ ਵੀ ਕਈ ਵਾਰ ਗੁਜ਼ਾਰਾ ਕਰਨ ਦੀ ਨੌਬਤ ਆ ਜਾਂਦੀ ਹੈ। ਉੱਥੇ ਹੀ ਬਹੁਤ ਸਾਰੇ ਗਾਹਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਕੁਝ ਲੋਕਾਂ ਨੇ ਕੈਮਰਾ ਦੇ ਉੱਤੇ ਆ ਕੇ ਵੀ ਕਿਹਾ ਕਿ ਸਬਜ਼ੀਆਂ ਵਾਕਈ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ, ਤੇ ਕਈਆਂ ਨੇ ਇਹ ਵੀ ਕਿਹਾ ਕਿ ਅੰਬ ਥੋੜੇ ਸਸਤੇ ਨੇ, ਭਾਵੇਂ ਮਹਿੰਗੇ ਨੇ, ਪਰ ਇਹਨਾਂ ਅੰਬਾਂ ਦਾ ਅਚਾਰ ਪਾ ਕੇ ਆਉਣ ਵਾਲੀਆਂ ਬਰਸਾਤਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਸਬਜ਼ੀ ਨਾ ਖਾਓ ਤੇ ਅਚਾਰ ਦੇ ਨਾਲ ਹੀ ਰੋਟੀ ਖਾ ਕੇ ਘਰ ਦਾ ਗੁਜ਼ਾਰਾ ਕਰ ਲਵੋ, ਕਿਉਂਕਿ ਇਸ ਦੇ ਨਾਲ ਮੋਟਾ ਡਾਕਾ ਵੱਜਣ ਵਾਲਾ ਹੈ ਜੇਬ ਦੇ ਉੱਤੇ, ਕਿਉਂਕਿ ਸਬਜ਼ੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਤੇ ਪਾਕਟ ਦੇ ਉੱਤੇ ਬਹੁਤ ਜ਼ਿਆਦਾ ਭਾਰ ਪੈ ਗਿਆ ਹੈ ਆਮ ਜਨਤਾ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸਬਜ਼ੀਆਂ ਤਾਂ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਨੇ, ਪਰ ਖਾਣ ਨੂੰ ਕੋਈ ਵੀ ਦਿਲ ਨਹੀਂ ਕਰਦਾ, ਕਾਰਨ ਕਿ ਮਹਿੰਗੀਆਂ ਬਹੁਤ ਜ਼ਿਆਦਾ ਨੇ। ਸਬਜ਼ੀਆਂ ਨੂੰ ਵੇਖ ਕੇ ਵਾਪਸ ਘਰ ਪਰਤਣਾ ਪੈਂਦਾ ਹੈ, ਕਿਉਂਕਿ ਖਰੀਦ ਤੋਂ ਬਾਹਰ ਹੋਈਆਂ ਪਈਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਗੰਢੇ ਸਤਾਰਾਂ ਰੁਪਏ ਤੋਂ ਸਿੱਧੇ ਹੀ ਪੈਂਤੀ ਰੁਪਏ ਕਿਲੋ ਜਿਹੜੇ ਨੇ ਮਾਰਕੀਟ ਵਿੱਚ ਹੋ ਚੁੱਕੇ ਨੇ, ਜਿਹੜੇ ਕਿ ਅ, ਜੇਬ ਦੇ ਉੱਤੇ ਕਾਫੀ ਜ਼ਿਆਦਾ ਭਾਰ ਪਾਉਣਾ ਸ਼ੁਰੂ ਕਰ ਦਿੱਤਾ ਹੈ। ਅ, ਜਦੋਂ ਗੱਲਬਾਤ ਕੀਤੀ ਲੋਕਾਂ ਦੇ ਨਾਲ ਤਾਂ ਉਹਨਾਂ ਨੇ ਕਿਹਾ ਵੀ ਇਹਦਾ ਕਾਰਨ ਇਹ ਹੈ ਕਿ ਹਿਮਾਚਲ ਪੰਜਾਬ ਦੇ ਵਿੱਚ ਬਰਸਾਤਾਂ ਸ਼ੁਰੂ ਹੋ ਗਈਆਂ ਨੇ, ਜਿਨ੍ਹਾਂ ਦੇ ਕਰਕੇ ਕੁਝ ਸਬਜ਼ੀਆਂ ਦੀ ਤੜਾਈ ਜਿਹੜੀ ਹੈ ਉਹ ਔਖੀ ਹੋ ਜਾਂਦੀ ਹੈ ਤੇ ਕੁਝ ਸਬਜ਼ੀਆਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਹੀ ਖਰਾਬ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਕਰਕੇ ਮਾਰਕੀਟ 'ਚ ਘੱਟ ਸਬਜ਼ੀ ਆਉਣ ਕਰਕੇ, ਡਿਮਾਂਡ ਜ਼ਿਆਦਾ ਹੋਣ ਕਰਕੇ ਇਹਨਾਂ ਦੇ ਰੇਟ ਜਿਹੜੇ ਆ ਅਸਮਾਨੀ ਚੜ੍ਹਦੇ ਜਾਂਦੇ ਹਨ। ਪਰ ਕੀ ਕਰਨਾ ਹੈ, ਗੁਜ਼ਾਰਾ ਤਾਂ ਕਰਨਾ ਹੀ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ।
ਨਮਸਕਾਰ ਜੀ, ਸੋਸ਼ਲ ਵਰਕਰ। ਮੈਂ ਅੱਜ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰਦਿਆਂ ਨੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ, ਸਬਜ਼ੀ ਲੈ ਆਓ। ਘਰਦਿਆਂ ਨੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ। ਅੱਜ ਤੋਂ ਪੰਦਰਾਂ ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ, ਸਤਾਰਾਂ ਰੁਪਏ ਕਿਲੋ ਮਿਲੇ ਸੀਗੇ। ਹੁਣ ਅੱਜ ਦਾ ਰੇਟ ਜਿਹੜਾ ਵਾ ਪੈਂਤੀ ਰੁਪਏ ਕਿਲੋ ਹੈ।
ਸਾਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ, ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਗਿਆ ਹੋਏ ਹਨ। ਕਾਰਨ ਕਾਰਨ ਇਹੀ ਕਿ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਬੰਨੇ ਬਰਸਾਤ ਪੈ ਰਹੀ ਹੈ। ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਪਹਾੜਾਂ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜ਼ੀ ਪੰਜਾਬ ਦੇ ਵਿੱਚ ਨਹੀਂ ਆ ਰਹੀ। ਔਰ ਜਿਹੜੀ ਸਾਡੀ ਲੋਕਲ ਸਬਜ਼ੀ ਹੈ, ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜ਼ੀ ਜਿਹੜੀ ਹੈ ਮੋਸਟਲੀ ਜਿਹੜੀ ਹੈ ਖਰਾਬ ਹੋ ਗਈ ਹੈ, ਜਿਹਦੇ ਨਾਲ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ। ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ, ਛੋਟੇ ਅੰਬ ਜਿਹੜੇ ਆ, ਅਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ, ਮੰਡੀ 'ਚ ਕੈਮਰਾ ਮਾਰ ਲਓ, ਦੇਖ ਲਓ, ਕਾਫੀ ਆਏ ਹੋਏ ਨੇ ਤੇ ਸਸਤੇ ਵੀ ਹੈਗੇ ਆ।
ਆਮ ਲੋਕਾਂ ਦੀ ਰਸੋਈ ਤੇ
ਅਚਾਰ ਪਾਓ। ਇਹ ਸੱਤ ਪੰਦਰਾਂ ਸੋਲਾਂ ਦਿਨ ਹੋਰ ਜਿਹੜੇ ਸਾਉਣ ਮਹੀਨੇ ਤੱਕ ਬਰਸਾਤਾਂ ਰੈਗੂਲਰ ਹੋਣੀਆਂ ਨੇ, ਅਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚੱਲੇਗਾ, ਨਹੀਂ ਤੇ ਜੇ ਸਬਜ਼ੀ ਵਾਲਾ ਸਿਸਟਮ ਜੇ ਅਸੀਂ ਕਿਲੋ ਲੈਣ ਆਉਂਦੇ ਸੀ, ਅੱਧਾ ਕਿਲੋ ਲੈਣ ਆਉਂਦੇ ਸੀ, ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ।
ਸਬਜ਼ੀ ਯਕਦਮ ਮਹਿੰਗੀ ਹੋਈ ਹੈ। ਇੱਧਰ ਦੇ ਲੋਕਲ ਦੀ ਸਬਜ਼ੀ ਖਤਮ ਹੋ ਗਈ ਵੀ ਇੱਕ ਦੋ ਬਾਰਿਸ਼ ਦੇ ਨਾਲ ਹੀ। ਹੁਣ ਤੇ ਸਬਜ਼ੀ ਪਹਾੜ ਚ ਆਉਣ ਡਈ, ਉਹਦਾ ਕਰਕੇ ਸਬਜ਼ੀ ਥੋੜੀ ਮਹਿੰਗੀ, ਅੱਧੀ ਪੱਲੇ ਪੈਂਦੀ, ਅੱਧੀ ਖਰਾਬ ਨਿਕਲਦੀ ਹੈ ਤੇ ਗਾਹਕ ਨੂੰ ਇਸ ਵਾਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਲ ਆ। ਗਾਹਕ ਰੇਟ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ, ਯਾਰ ਇਹਦੇ ਨਾਲ ਤੇ ਦਾਲ ਚੰਗੀ ਗਾ, ਆਲੂ ਵਿੱਚ ਕੜੀ ਬਣਾ ਕੇ ਰੋਟੀ ਖਾ ਲੈਣੀ, ਟਾਈਮ ਪਾਸ ਕਰਨਾ ਬਸ।
ਕੀ ਕਾਰਨ ਹੈ ਰੇਟ ਵਧਣ ਦਾ?
ਇਹ ਸਬਜ਼ੀ ਹੁਣ ਲੋਕਲ ਤਾਂ ਇੱਥੋਂ ਖਤਮ ਹੋ ਗਈ ਆ, ਪਹਾੜ 'ਚ ਸਬਜ਼ੀ ਆਉਣ ਡਈ ਹੈ।
ਪਹਾੜਾਂ ਤੇ ਬਾਰਿਸ਼ਾਂ ਹੁੰਦੀਆਂ,
ਪਹਾੜ ਜਾਂ ਵੀ ਬਾਰਿਸ਼ਾਂ ਸ਼ੁਰੂ ਹੋਈ ਦੀਆਂ ਏ, ਇਸ ਕਰਕੇ ਥੋੜਾ ਫਰਕ ਪੈ ਗਿਆ ਵਾ ਰੇਟ ਦੇ ਵਿੱਚ।
ਦੁਕਾਨਦਾਰੀ ਤੇ ਕਿੰਨਾ ਫਰਕ ਪਿਆ?
ਪੰਜਾਹ ਪਰਸੈਂਟ ਫਰਕ ਪਿਆ ਹੈ, ਪੰਜਾਹ ਪਰਸੈਂਟ ਫਰਕ ਪਿਆ ਗਿਆ।
ਪੰਜਾਹ ਪਰਸੈਂਟ। ਇਹ ਜਿੱਦਾਂ ਅਰਬੀ ਦਾ ਰੇਟ, ਫਲੀਆ ਦਾ ਰੇਟ ਕੀ ਚੱਲ ਰਿਹਾ ਹੈ ਅੱਜ ਤੋਂ ਹਫ਼ਤਾ ਪਹਿਲੇ ਕੀ?
ਅਰਬੀ ਉਹ ਤਾਂ ਨਾਰਮਲ ਸੀਗਾ, ਉਹ ਪਹਿਲੇ ਤਾਂ ਪੰਜਾਹ ਪੰਜਾਹ ਰੁਪਏ ਕਿਲੋ, ਹੁਣ ਸੱਠ ਰੁਪਏ ਕਿਲੋ ਆ। ਤੇ ਗੋਭੀ ਪਹਿਲੇ ਹੈਗੀ ਪੰਜਾਹ ਚਾਲੀ ਪੰਜਾਹ ਰੁਪਏ, ਹੁਣ ਗੋਭੀ ਅੱਸੀ ਰੁਪਏ ਕਿਲੋ ਆ।
ਕੀ ਇਹਦਾ ਰੇਟ ਕੀ ਚੱਲ ਰਿਹਾ ਹੈ?
ਕੀ ਆ ਰੇਟ? ਸੱਠ ਰੁਪਏ ਕਿਲੋ।
ਇਹ ਸਾਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਵਧੇ
ਆ ਦੋ ਚਾਰ ਦਿਨ 'ਚ ਹੀ ਫਰਕ ਪਿਆ।
ਦੋ ਚਾਰ ਦਿਨ।
ਹਾਂਜੀ, ਦੋ ਚਾਰ ਦਿਨ।
ਕੀ ਲੱਗਦਾ ਹੈ ਕਿੰਨੀ ਕੁ ਦੇਰ ਤੱਕ ਡਾਊਨ ਆਉਣਗੇ ਸਬਜ਼ੀ ਦੇ?
ਦੇਖੋ, ਹੁਣ ਤਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ।
ਜਿੰਨੀ ਦੇਰ ਬਰਸਾਤ ਆਉਣ ਦੇ ਅਸਾਰ,
ਹਾਂ, ਬਾਰਿਸ਼ਾਂ ਦੇ ਵੈਸੇ ਇੱਧਰ ਤੇ ਪੰਜਾਬ 'ਚ ਤੇ ਘਾਟਾ ਪਹਾੜ, ਜਿੱਧਰ ਲੋਕਲ ਸਬਜ਼ੀ ਆਉਂਦੀ ਹੈ ਉਧਰੋਂ ਤੇ ਥੋੜਾ ਫਰਕ ਪੈ ਹੀ ਜਾਣਾ ਵਾ ਰੇਟ 'ਚ।
ਜਿੰਨੀ ਦੇਰ ਬਰਸਾਤ ਹੈ ਸਬਜ਼ੀ ਦੇ ਅਸਾਰ ਹੈਗੇ ਆ ਰੇਟ ਘਟਣ ਦੇ?
ਆ ਨਾ ਮੁਸ਼ਕਲ ਹੈ, ਨਾ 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 ਮੁਲਕ ਨਾ ਮੁਸ਼ਕਲ।
ਨਹੀਂ ਘਟ। ਹਰ ਸਾਲ ਹੁੰਦਾ ਏਦਾਂ?
ਹਾਂਜੀ, ਹਰ ਸਾਲ ਇਦਾਂ ਹੁੰਦਾ। ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ, ਨਹੀਂ ਤੇ ਟਮਾਟਰ ਅੱਜ ਕੱਲ੍ਹ ਸੌ ਇੱਕ ਸੌ ਵੀਹ ਤੱਕ ਪਹੁੰਚ ਜਾਂਦਾ ਸੀਗਾ।